ਠੰਡੇ ਬੁਰਜ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਹੁਣਾਂ ਨੂੰ ਦੁੱਧ ਛਕਾਇਆ ਸੀ। ਇੰਨਾ ਤਾਂ ਇਤਿਹਾਸ ਆਪਾਂ ਸਾਰੇ ਹੀ ਜਾਣਦੇ ਹਾਂ। ਭਾਈ ਮੋਤੀ ਰਾਮ ਮਹਿਰਾ ਜੀ ਦੀ ਕੀਤੀ ਹੋਈ ਇਹ ਸੇਵਾ ਸ਼ਾਇਦ ਗੁਪਤ ਰਹਿ ਜਾਂਦੀ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਮੁਖਬਰੀ ਕਰਨ ਵਾਲਾ ਗੰਗੂ ਦਾ ਚਚੇਰਾ ਭਰਾ, ਜਿਹਦਾ ਇਤਿਹਾਸ ਦੇ ਵਿੱਚ ਨਾਂ ਪੰਮਾ ਆਉਂਦਾ ਆ, ਜੋ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੇ ਨਾਲ ਰਸੋਈ ਵਿੱਚ ਡਿਊਟੀ ਕਰਦਾ ਸੀ, ਉਹ ਜਾ ਕੇ ਵਜ਼ੀਰ ਖਾਨ ਦੇ ਕੰਨ ਦੇ ਵਿੱਚ ਚੁਗਲੀ ਲਾ ਦਿੰਦਾ ਹੈ, ਭਾਈ ਮੋਤੀ ਰਾਮ ਮਹਿਰਾ ਜੀ ਨੇ ਕਿੱਦਾਂ ਦੁੱਧ ਛਕਾ ਕੇ ਬਾਗੀ ਗੋਬਿੰਦ ਦੇ ਪਰਿਵਾਰ ਦੀ ਮਦਦ ਕੀਤੀ। ਵਜ਼ੀਰ ਖਾਨ ਤੁਰੰਤ ਹੁਕਮ ਦੇ ਦਿੰਦਾ ਹੈ, ਭਾਈ ਮੋਤੀ ਰਾਮ ਮਹਿਰਾ ਜੀ ਨੂੰ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਫੜ ਕੇ ਲੈ ਕੇ ਆਓ। ਜਿੱਥੇ ਕੁਝ ਦਿਨ ਪਹਿਲਾਂ ਛੋਟੇ ਸਾਹਿਬਜ਼ਾਦੇ ਖੜ੍ਹੇ ਸਨ, ਉੱਥੇ ਹੀ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦਾ ਸਾਰਾ ਪਰਿਵਾਰ ਖੜ੍ਹਾ ਸੀ। ਵਜ਼ੀਰ ਖਾਨ ਸਵਾਲ ਕਰਦਾ ਹੈ, ਮੋਤੀ ਰਾਮ, ਸਾਨੂੰ ਖਬਰ ਮਿਲੀ ਹੈ ਤੂੰ ਬਾਗੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਤੇ ਆਪਣੇ ਗੁਰੂ ਦੇ ਬੱਚਿਆਂ ਨੂੰ ਤੂੰ 3 ਦਿਨ ਚੋਰੀ ਛਿਪੇ ਦੁੱਧ ਪਿਲਾਉਂਦਾ ਰਿਹਾ ਹੈ। ਭਾਈ ਮੋਤੀ ਰਾਮ ਮਹਿਰਾ ਜੀ ਨੇ ਇੱਕ ਵਾਰੀ ਵੀ ਇਨਕਾਰ ਨਹੀਂ ਕੀਤਾ। ਕਚਹਿਰੀ 'ਚ ਵੀ ਖੜ੍ਹਿਆਂ ਦੇ ਉਹਨਾਂ ਦੇ ਚਿਹਰੇ ਤੇ ਕੋਈ ਵੀ ਡਰ ਨਹੀਂ ਸੀ। ਉਹਨਾਂ ਨੇ ਵਜ਼ੀਰ ਖਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ, ਬਿਲਕੁਲ ਠੀਕ, ਮੈਂ ਹਰੀ ਰਾਮ ਦਾ ਪੁੱਤ ਮੋਤੀ ਰਾਮ। ਹਰੀ ਰਾਮ ਜੋ ਗੁਰੂ ਦੀ ਨਗਰੀ ਅਨੰਦਪੁਰ ਜਾ ਕੇ ਅੰਮ੍ਰਿਤਪਾਨ ਕਰਕੇ ਹਰੀ ਸਿੰਘ ਬਣ ਗਏ, ਜੋ ਅਨੰਦਪੁਰ ਦੀ ਦੂਜੀ ਜੰਗ ਦੇ ਵਿੱਚ ਸ਼ਹੀਦ ਹੋ ਗਏ। ਹਾਂ, ਮੈਂ ਇਹ ਗੱਲ ਕਬੂਲ ਕਰਦਾ ਹਾਂ, ਮੈਂ ਦਸ਼ਮੇਸ਼ ਪਿਤਾ ਜੀ ਦੇ ਸਤਿਕਾਰਯੋਗ ਮਾਤਾ ਜੀ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੂੰ 3 ਦਿਨ ਦੁੱਧ ਪਿਲਾਉਣ ਦੀ ਸੇਵਾ ਖੱਟੀ ਹੈ। ਇਹ ਸੁਣ ਕੇ ਵਜ਼ੀਰ ਅੱਗ ਬਬੂਲਾ ਹੋ ਜਾਂਦਾ ਆ। ਕਹਿੰਦਾ, ਹੁਣ ਤੇਰੇ ਕੋਲ ਇੱਕੋ ਹੀ ਰਸਤਾ ਆ, ਚਾਹੇ ਇਸਲਾਮ ਕਬੂਲ ਕਰ ਲਾ, ਨਹੀਂ ਤੇ ਤੇਰੇ ਸਾਰੇ ਟੱਬਰ ਨੂੰ ਕੋਹਲੂ 'ਚ ਪਾ ਕੇ ਪੀਹ ਦਿਆਂਗੇ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਇੱਕ ਪਲ ਦੀ ਵੀ ਦੇਰ ਕੀਤੇ ਬਿਨਾਂ ਸ਼ਹੀਦੀ ਦਾ ਰਸਤਾ ਅਪਣਾ ਲੈਂਦੇ ਨੇ। ਇੱਕ ਸਰਹੰਦ ਵਿੱਚ ਤੇਲੂ ਬਾਜ਼ਾਰ ਹੁੰਦਾ ਆ, ਜਿੱਥੇ ਕਿ ਵੱਡੇ ਵੱਡੇ ਕੋਹਲੂ ਲੱਗੇ ਹੁੰਦੇ ਨੇ। ਫਿਰ ਸਾਰੇ ਪਰਿਵਾਰ ਨੂੰ ਉੱਥੇ ਲਿਜਾਇਆ ਗਿਆ ਵੀ ਇਹ ਵੱਡੇ ਵੱਡੇ ਕੋਹਲੂ ਲੱਗੇ ਦੇਖ ਕੇ ਇਹ ਸਾਰਾ ਪਰਿਵਾਰ ਡਰ ਜੂਗਾ। ਪਰ ਗੁਰਸਿੱਖ ਪਰਿਵਾਰ ਭੋਰਾ ਨਾ ਡੋਲਿਆ। ਫਿਰ ਕਿਹਾ ਗਿਆ, ਸਭ ਤੋਂ ਪਹਿਲੇ ਇਹਦੇ ਪੁੱਤ ਨੂੰ ਪੀਹ ਦਿਓ ਕੋਹਲੂ 'ਚ ਪਾ ਕੇ। ਪੈਰਾਂ ਵਾਲੇ ਪਾਸਿਓਂ ਪੀਹਣਾ ਸ਼ੁਰੂ ਕੀਤਾ। ਭਾਈ ਨਰੈਣਾ ਜੀ, ਜਿਨ੍ਹਾਂ ਦੀ ਉਮਰ 7 ਸਾਲ ਸੀ, ਜਦੋਂ ਕੋਹਲੂ ਚੱਲਦਾ ਗਿਆ, ਚੱਲਦਾ ਗਿਆ, ਖੂਨ ਦੀਆਂ ਧਲੇਰੀਆਂ ਭਾਈ ਮੋਤੀ ਰਾਮ ਜੀ ਦੇ ਮੂੰਹ ਦੇ ਉੱਤੇ ਪਈਆਂ, ਹੱਡੀਆਂ ਦੀ ਕੜਕ ਕੜਕ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪੈਂਦੀ ਸੀ, ਪਰ ਗੁਰੂ ਦਾ ਸਿੱਖ ਭੋਰਾ ਨਹੀਂ ਡੋਲਿਆ, ਅਡੋਲ ਖੜ੍ਹਾ ਰਿਹਾ, ਸਾਰਾ ਕੁਝ ਆਪਣੇ ਅੱਖਾਂ ਸਾਹਮਣੇ ਦੇਖਦਾ ਰਿਹਾ। ਫਿਰ ਇਸ ਤੋਂ ਬਾਅਦ ਉਹਨਾਂ ਦੀ 80 ਸਾਲ ਦੀ ਮਾਤਾ ਬੀਬੀ ਲਾਧੋ ਜੀ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ, ਉਹਨਾਂ ਨੂੰ ਇਸੇ ਤਰ੍ਹਾਂ ਹੀ ਕੋਹਲੂ ਦੇ ਵਿੱਚ ਪੀਹ ਦਿੱਤਾ ਗਿਆ। ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪੁੱਛਿਆ ਗਿਆ ਵੀ ਜੇ ਤੂੰ ਹਲੇ ਵੀ ਬਚ ਸਕਦਾ ਆ, ਜੇ ਸਾਡਾ ਧਰਮ ਕਬੂਲ ਕਰ ਲੈ। ਉਹਨਾਂ ਨੇ ਕਿਹਾ, ਸਾਨੂੰ ਸਿੱਖੀ ਪਿਆਰੀ ਆ। ਫਿਰ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਕੋਹਲੂ ਦੇ ਵਿੱਚ ਪੀਹ ਦਿੱਤਾ ਗਿਆ ਤੇ ਸਾਰੇ ਪਰਿਵਾਰ ਨੂੰ ਇਸੇ ਤਰ੍ਹਾਂ ਹੀ ਕੋਹਲੂ ਦੇ ਵਿੱਚ ਪੀਹ ਦਿੱਤਾ ਗਿਆ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।